ਔਰ ਸਰਕਾਰ ਨੇ ਇੱਕ ਜੁਮਲੇਬਾਜ਼ੀ ਖੇਡਣ ਦੀਆਂ ਤਿਆਰੀਆਂ ਕੀਤੀਆਂ। ਤੇ ਸਰਕਾਰ ਨੇ ਕੀ ਕੀਤਾ? ਪਿੰਡਾਂ ਦੇ ਵਿੱਚ ਪਟਵਾਰੀਆਂ ਨੂੰ ਭੇਜਿਆ। ਉਹ ਇੱਕ ਖਾਨਾ ਪੂਰਤੀ ਕਰਨ ਵਾਸਤੇ ਲੋਕਾਂ ਦੇ ਵਿੱਚ ਗੱਲ ਫੈਲਾਈ ਗਈ ਕਿ ਅਸੀਂ ਗਿਰਦਾਵਰੀ ਕਰ ਰਹੇ ਹਾਂ। ਆ ਤੜਕੇ ਇੱਕ ਪਿੰਡ ਦੇ ਵਿੱਚੋਂ ਫੋਨ ਆਇਆ, ਸਾਡੇ ਜਥੇਬੰਦੀ ਦੇ ਇੱਕ ਆਗੂ ਨੂੰ ਪਟਵਾਰੀ ਸਾਹਿਬ ਨੇ ਫੋਨ ਲਾਇਆ ਕਿ ਜਿਹੜੀ ਇਹ ਗਿਰਦਾਵਰੀ ਆ ਨਾ, ਤੁਸੀਂ ਆਪ ਹੀ ਕਰ ਦਿਓ ਤੇ ਸਾਨੂੰ ਫੋਨ ਤੇ ਲਿਖਾ ਦਿਓ। ਕਿ ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤਾਂ ਇਹਨਾਂ ਦੇ ਸੈਟਲਾਈਟ ਵੀ ਤਾਹਾਂ ਨੂੰ ਛੱਡੇ ਹੁੰਦੇ ਆ ਤੇ ਬਿਜਲੀ ਵਾਲੇ ਸਾਡੇ ਜੇਈਆਂ ਨੂੰ, ਅਧਿਕਾਰੀਆਂ ਨੂੰ ਪਿੰਡਾਂ ਦੇ ਵਿੱਚ ਛੱਡਿਆ ਜਾਂਦਾ ਕਿ ਦੇਖੋ ਕਿਹਨੇ ਅੱਗ ਲਾਈ ਆ, ਕਿਹੜੇ ਨੰਬਰ ਏਕੜ ਰਕਬੇ ਕਿੰਨੇ ਨੰਬਰ ਖੇਵਟ ਦੇ ਵਿੱਚ ਲੱਗੀ ਆ। ਜਦੋਂ ਉਦੋਂ ਇਹਨੇ ਨੋਡਲ ਅਫਸਰ ਇੰਨੀ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕਰ ਸਕਦੇ ਆ, ਸਰਕਾਰ ਦਾ ਫਰਜ਼ ਬਣਦਾ ਕਿ ਉਦੋਂ 18-18 ਹਜ਼ਾਰ ਨੋਡਲ ਅਫਸਰ ਤਾਇਨਾਤ ਕੀਤੇ ਤੇ ਅੱਜ ਸਾਡਾ 10,000 ਹੀ ਨੋਡਲ ਅਫਸਰ ਤਾਇਨਾਤ ਕਰ ਦਿਓ ਜੀ, ਸਾਡੀ ਗੱਲਬਾਤ ਆ ਜਿਹੜੀ ਉਹ ਸਰਕਾਰ ਤੱਕ ਪਹੁੰਚੇ। ਸੋ ਇਸ ਤਰ੍ਹਾਂ ਦੀ ਸਰਕਾਰ ਤੋਂ ਕੋਈ ਸਾਨੂੰ ਝਾਕ ਨਹੀਂ, ਇਸੇ ਕਰਕੇ ਮਜਬੂਰੀ ਵਸ ਸਾਨੂੰ ਧਰਨਾ ਲਾਉਣਾ ਪਿਆ। ਕਿਉਂ ਸਾਹਿਬ, ਸਰਕਾਰ ਕੋਈ ਅਣਜਾਣ ਨਹੀਂ, ਜਾਂ ਇੱਥੋਂ ਦੇ ਸਾਡੇ ਤਹਿਸੀਲਦਾਰ ਸਾਹਿਬ ਆ ਜਾਂ ਐਸਡੀਐਮ ਸਾਹਿਬ ਆ ਜਾਂ ਪਟਵਾਰੀਆਂ ਤੋਂ ਲੈ ਕੇ ਕੋਈ ਅਣਜਾਣ ਨਹੀਂ ਵੀ ਕਿਹਦਾ ਕਿੰਨਾ ਨੁਕਸਾਨ ਹੋਇਆ, ਪਤਾ ਸਾਰਾ। ਪਰ ਇਹਨਾਂ ਛੋਟੇ ਅਫਸਰਾਂ ਦੀ ਮਜਬੂਰੀ ਹੈ, ਮੁਆਵਜ਼ਾ ਦੇਣਾ ਸਰਕਾਰ ਨੇ ਆ, ਲਿਖਣਾ ਇਹਨਾਂ ਨੇ ਆ। ਇਹਨਾਂ ਨੂੰ ਸਿਰਫ ਇੰਨਾ ਕੁ ਕਿਹਾ ਕਿ ਤੁਸੀਂ ਪਿੰਡਾਂ ਦੇ ਵਿੱਚ ਗੇੜਾ ਕੱਢ ਕੇ ਨਾ ਤੇ ਲੋਕਾਂ ਦੇ ਵਿੱਚ ਬਸ ਇੱਕ ਮੈਸੇਜ ਆਊਗਾ ਵੀ ਹਾਂ, ਗਿਰਦਾਵਰੀ ਹੋ ਰਹੀ ਆ। ਜੇਕਰ ਸਰਕਾਰ ਸੱਚਮੁੱਚ ਕਿਸਾਨਾਂ ਦੀ ਹਮਾਇਤੀ ਹੋਵੇ, ਕਿਸਾਨਾਂ ਲਈ ਪਰੇਸ਼ਾਨ ਹੋਵੇ, ਤਾਂ ਗਿਰਦਾਵਰੀ ਹੈ ਜਿਹੜੀ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਣੀ ਚਾਹੀਦੀ ਆ ਕਿ ਜੀ 5 ਏਕੜ ਤੱਕ ਮੁਆਵਜ਼ਾ ਦਿੱਤਾ ਜਾਊਗਾ। ਹੁਣ 5 ਏਕੜ ਵਾਲੇ ਨੂੰ ਵੀ ਮਿਲਣ ਦੀ ਤਾਂ ਝਾਕ ਨਹੀਂ, ਤੇ ਜਿਹਦਾ 10 ਜਾਂ 15 ਹੋਇਆ, ਉਹਨੇ ਕਿਹੜਾ ਕਿਸੇ ਤੋਂ ਖੋਹ ਕੇ ਦਾਣੇ ਉੱਥੇ ਰੱਖੇ ਸੀ।
ਬਹੁਤ ਨੁਕਸਾਨ ਹੋਇਆ ਜੀ। ਜੇ ਹੁਣ ਸਰਕਾਰ 10 ਦਿਨ ਵਿੱਚ ਨਾ ਦਿੱਤਾ ਤੇ ਮੁੜ ਕੇ ਅਗਲੇ ਨੇ ਕਣਕ ਵੱਢ ਕੇ ਤਾਂ ਅਨਾਜ ਨੂੰ ਅੱਗ ਲਾ ਦੇਣੀ ਹੈ, ਮੁੜ ਕੇ ਕਿੱਥੋਂ ਕੀ ਪਤਾ ਲੱਗੂ ਕਿ ਕਿੰਨਾ ਨੁਕਸਾਨ ਹੋਇਆ।
ਹੁਣ ਮਾਨ ਸਰਕਾਰ ਦੀ ਜੇ ਆਪਾਂ ਗੱਲ ਕਰੀਏ, 17 ਮਈ ਨੂੰ ਅਸੀਂ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਇਆ ਤੇ ਕੁਝ ਬੁੱਧੀਜੀਵੀ ਫੇਸਬੁੱਕੀ ਵਿਦਵਾਨ ਕੀ ਕਹਿੰਦੇ ਜੀ, ਕਿਸਾਨ ਆ ਜਿਹੜੇ ਝੋਨਾ ਲਾ ਕੇ ਪਾਣੀ ਆ ਜਿਹੜਾ ਡੂੰਘਾ ਕਰ ਦਿੰਦੇ ਆ। ਤਾਂ ਉੱਥੇ ਆਪਾਂ ਮੂੰਗੀ ਦੀ ਜਿਹੜੀ ਫਸਲ ਆ, ਉਹਦੇ ਤੇ ਐਮਐਸਪੀ ਦਾ ਜਿਹੜਾ ਰੇਟ ਆ ਸਰਕਾਰ ਤੋਂ, ਮਾਨ ਸਰਕਾਰ ਤੋਂ ਮਨਵਾਇਆ। ਸਿੱਧੀ ਬਿਜਾਈ ਦਾ 1500 ਰੁਪਿਆ ਪ੍ਰਤੀ ਏਕੜ ਸਰਕਾਰ ਤੋਂ ਮਨਵਾਇਆ। ਮਾਨ ਸਾਹਿਬ ਮੰਨੇ, ਖੇਤੀਬਾੜੀ ਮੰਤਰੀ ਧਾਲੀਵਾਲ ਮੰਨਿਆ।
ਪਟਵਾਰੀ ਸਾਹਿਬ ਲਿਖੀ ਜਾਂਦੇ ਆ ਜੀ, ਪਰ ਲਿਖਦੇ ਕੱਚੇ ਰਜਿਸਟਰ ਤੇ ਹੀ ਆ। ਉਹਨਾਂ ਦਾ ਗਾਂਹ ਪਤਾ ਨਹੀਂ ਉਹ ਜਾਊ ਕਿ ਨਾ ਜਾਊ ਹਲੇ।
ਕਿਉਂਕਿ ਧਰਨੇ ਰੈਲੀਆਂ ਬਿਨਾਂ ਤਾਂ ਪੈਸੇ ਮਿਲਣੇ ਹੀ ਨਹੀਂਗੇ।
ਸਾਰੀ ਕਣਕ ਮਰ ਚੁੱਕੀ ਹੈ ਜੀ।
ਕੋਈ ਅਧਿਕਾਰੀ ਪਹੁੰਚਿਆ ਤੁਹਾਡੇ ਕੋਲੇ?
ਹਾਂ ਜੀ, ਪਹੁੰਚੇ ਸੀਗੇ, ਉਹ ਫੋਟੋ ਫਾਟੋ ਜੀ ਕਰਕੇ ਮੁੜ ਆਏ ਆ। ਬਸ ਆਹ ਜੀ ਕੁਛ ਕਰਕੇ ਮੁੜ ਆਏ ਆ। ਅਗਾਂਹ ਹੁਣ ਤਾਂ ਉਹ ਸਰਕਾਰ ਦੱਸੂਗੀ।
ਤੁਸੀਂ ਵੇਖ ਰਹੇ ਹੋ SACH DI PADTAL, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਪਿਛਲੇ ਦਿਨੀ ਹੁੰਦੀ ਹੈ ਗੜੇਮਾਰੀ। ਗੜੇਮਾਰੀ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਨੁਕਸਾਨੀਆਂ ਜਾਂਦੀਆਂ, ਸਰਕਾਰ ਵੱਲੋਂ ਮੁਆਵਜ਼ੇ ਦਾ ਕਿਸਾਨਾਂ ਨੂੰ ਦਵਾਇਆ ਜਾਂਦਾ ਭਰੋਸਾ ਤੇ ਜਲਦੀ ਤੋਂ ਜਲਦੀ ਗਰਦੌਰੀ ਕੀਤੀ ਜਾਊਗੀ। ਪਿੰਡਾਂ ਦੇ ਵਿੱਚ ਗਰਦੌਰੀ ਨਹੀਂ ਹੋਈ ਜੀ। ਕਿਸਾਨਾਂ ਵੱਲੋਂ ਅੱਜ ਜੈਤੋ ਦੀ ਤਹਿਸੀਲ ਵਿੱਚ ਲਾਇਆ ਗਿਆ ਧਰਨਾ। ਧਰਨਾ ਕਿਸ ਸਬੰਧ ਨੂੰ ਲੈ ਕੇ ਲਾਇਆ, ਆਪਾਂ ਸਾਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਸਿੱਧੂਪੁਰ ਦੇ ਆਗੂ ਸਾਡੇ ਨਾਲ ਨੇ ਭਿੰਡਰ ਜੀ। ਬਾਈ, ਸਾਰੀ ਜਾਣਕਾਰੀ ਲੈਣੇ ਆ ਵੀ ਇਹ ਧਰਨਾ ਕਿਸ ਸਬੰਧ ਨੂੰ ਲੈ ਕੇ ਲਾਇਆ ਨੇ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜੀ ਸਾਡੇ ਕਿਸਾਨਾਂ ਦੀ ਜੋ ਮੁਸ਼ਕਲਾਂ ਨੂੰ ਤੁਸੀਂ ਲੋਕਾਂ ਤੱਕ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਅੱਜ ਦਾ ਜਿਹੜਾ ਧਰਨਾ ਹੈ, ਪਿਛਲੇ ਦਿਨਾਂ ਤੋਂ ਲੈ ਕੇ ਸਾਡੇ ਵੱਡੇ ਇਲਾਕੇ ਦੇ ਵਿੱਚ ਗੜੇਮਾਰੀ ਹੋਈ ਆ, ਮੀਂਹ ਦੇ ਭਾਰੀ ਨੁਕਸਾਨ ਦੇ ਨਾਲ ਲੋਕਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਔਰ ਸਰਕਾਰ ਨੇ ਇੱਕ ਜੁਮਲੇਬਾਜ਼ੀ ਖੇਡਣ ਦੀਆਂ ਤਿਆਰੀਆਂ ਕੀਤੀਆਂ ਕਿ ਲੋਕ ਅੰਦੋਲਨ ਖੜਾ ਕਰਕੇ ਸਾਡੇ ਤੋਂ ਮੁਆਵਜ਼ੇ ਦੀ ਮੰਗ ਨਾ ਰੱਖਣ। ਤੇ ਸਰਕਾਰ ਨੇ ਕੀ ਕੀਤਾ? ਪਿੰਡਾਂ ਦੇ ਵਿੱਚ ਪਟਵਾਰੀਆਂ ਨੂੰ ਭੇਜਿਆ। ਉਹ ਇੱਕ ਖਾਨਾ ਪੂਰਤੀ ਕਰਨ ਵਾਸਤੇ ਲੋਕਾਂ ਦੇ ਵਿੱਚ ਗੱਲ ਫੈਲਾਈ ਗਈ ਕਿ ਅਸੀਂ ਗਿਰਦਾਵਰੀ ਕਰ ਰਹੇ ਹਾਂ। ਪਟਵਾਰੀ ਪਿੰਡਾਂ ਦੇ ਵਿੱਚ ਜਾਂਦੇ ਆ। ਆ ਤੜਕੇ ਇੱਕ ਪਿੰਡ ਦੇ ਵਿੱਚੋਂ ਫੋਨ ਆਇਆ, ਸਾਡੇ ਜਥੇਬੰਦੀ ਦੇ ਇੱਕ ਆਗੂ ਨੂੰ ਪਟਵਾਰੀ ਸਾਹਿਬ ਨੇ ਫੋਨ ਲਾਇਆ ਕਿ ਜਿਹੜੀ ਇਹ ਗਿਰਦਾਵਰੀ ਆ ਨਾ, ਤੁਸੀਂ ਆਪ ਹੀ ਕਰ ਦਿਓ ਤੇ ਸਾਨੂੰ ਫੋਨ ਤੇ ਲਿਖਾ ਦਿਓ। ਤੇ ਉੱਥੋਂ ਸਿੱਧ ਹੁੰਦਾ ਕਿ ਸਾਡੇ ਕਿਸਾਨਾਂ ਦੀ, ਲੋਕਾਂ ਦੀ ਆਵਾਜ਼ ਦਬਾਉਣ ਦੀ ਖਾਤਰ ਸਿਰਫ ਇੱਕ ਲੋਕਾਂ ਦੇ ਵਿੱਚ ਗੱਲ ਫੈਲਾਈ ਜਾ ਰਹੀ ਹੈ ਕਿ ਮੁਆਵਜ਼ਾ ਦਿੱਤਾ ਜਾਊਗਾ, ਗਿਰਦਾਵਰੀ ਹੋ ਰਹੀ ਹੈ। ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਕੋਈ ਸਹੀ ਢੰਗ ਨਾਲ ਜਿਹੜਾ ਗਿਰਦਾਵਰੀ ਜਿਹੜੀ ਨਹੀਂ ਹੋ ਰਹੀ। ਇਸ ਦੇ ਰੋਸ ਵਜੋਂ ਅਸੀਂ ਜੈਤੋ ਐਸਡੀਐਮ ਦਫ਼ਤਰ ਦੇ ਵਿੱਚ ਅੱਜ ਧਰਨਾ ਲਾਇਆ, ਪਹਿਲਾ ਦਿਨ ਆ ਸਾਡਾ। ਸਾਡੀ ਮੰਗ ਆ ਕਿ ਗਿਰਦਾਵਰੀ ਇੱਥੋਂ ਦਾ ਤਹਿਸੀਲਦਾਰ ਸਾਹਿਬ ਹਰ ਜ਼ਮੀਨ ਤੱਕ ਪਹੁੰਚ ਕੇ ਕਿਸਾਨਾਂ ਦੀ ਜਿੰਨੇ ਪਰਸੈਂਟ ਫਸਲ ਦੀ ਮਾਰ ਪਈ ਆ, ਉਸ ਤਰ੍ਹਾਂ ਦਾ ਰਿਕਾਰਡ ਲਿਖਤੀ ਰੂਪ ਦੇ ਵਿੱਚ ਲੈ ਕੇ ਡੀਸੀ ਸਾਹਿਬ ਤੇ ਸਰਕਾਰ ਤੱਕ ਪਹੁੰਚਾਇਆ ਜਾਵੇ ਤਾਂ ਕਿ ਸਾਡੇ ਕਿਸਾਨਾਂ ਨੂੰ ਬਣਦਾ ਜਿਹੜਾ ਮੁਆਵਜ਼ਾ ਮਿਲ ਸਕੇ।
ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਆ ਤਾਂ ਇਹ ਉਦੋਂ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਵੀ ਇੱਧਰ ਜੋੜਿਆ ਜਾਂਦਾ। ਕਿਸਾਨਾਂ ਤੇ ਜਦੋਂ ਪਰਚੇ ਦਿੱਤੇ ਜਾਂਦੇ ਆ, ਕੀ ਉਹ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਹੁਣ ਇੱਧਰ ਮਦਦ ਦੇ ਵਿੱਚ ਨਹੀਂ ਲਿਆ ਜਾ ਸਕਦਾ?
ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਜਦੋਂ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤਾਂ ਇਹਨਾਂ ਦੇ ਸੈਟਲਾਈਟ ਵੀ ਤਾਹਾਂ ਨੂੰ ਛੱਡੇ ਹੁੰਦੇ ਆ ਤੇ ਬਿਜਲੀ ਵਾਲੇ ਸਾਡੇ ਜਈਆਂ ਨੂੰ, ਅਧਿਕਾਰੀਆਂ ਨੂੰ ਪਿੰਡਾਂ ਦੇ ਵਿੱਚ ਛੱਡਿਆ ਜਾਂਦਾ ਕਿ ਦੇਖੋ ਕਿਹਨੇ ਅੱਗ ਲਾਈ ਆ, ਕਿਹੜੇ ਨੰਬਰ ਏਕੜ ਰਕਬੇ ਕਿੰਨੇ ਨੰਬਰ ਖੇਵਟ ਦੇ ਵਿੱਚ ਲੱਗੀ ਆ। ਸੋ ਹੁਣ ਸਰਕਾਰ ਦਾ ਫਰਜ਼ ਬਣਦਾ, ਜਦੋਂ ਉਦੋਂ ਇਹਨੇ ਨੋਡਲ ਅਫਸਰ ਇੰਨੀ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਕਰ ਸਕਦੇ ਆ ਤੇ ਅੱਜ ਤਾਂ ਸਾਡੇ ਕਿਸਾਨ ਨੇ ਜਿਹੜਾ ਅੰਨਦਾਤੇ ਨੇ ਹਰ ਆਦਮੀ ਦੇ ਮੂੰਹ ਦੇ ਵਿੱਚ ਅਨਾਜ ਪਾਉਣਾ ਸੀਗਾ, ਅੱਜ ਉਹਨੂੰ ਆਪਦੇ ਖਾਣ ਤੱਕ ਅਨਾਜ ਜਿਹੜਾ ਉਹ ਮਿਲਣ ਦੀ ਝਾਕ ਨਹੀਂ। ਤੇ ਅੱਜ ਸਰਕਾਰ ਦਾ ਫਰਜ਼ ਬਣਦਾ ਕਿ ਉਦੋਂ 18-18 ਹਜ਼ਾਰ ਨੋਡਲ ਅਫਸਰ ਤਾਇਨਾਤ ਕੀਤੇ ਤੇ ਅੱਜ ਸਾਡਾ 10,000 ਹੀ ਨੋਡਲ ਅਫਸਰ ਤਾਇਨਾਤ ਕਰ ਦਿਓ ਜੀ। ਸਾਡੀ ਗੱਲਬਾਤ ਆ ਜਿਹੜੀ ਉਹ ਸਰਕਾਰ ਤੱਕ ਪਹੁੰਚੇ ਕਿ ਇਹ ਕਿਹੜੇ ਕਿਸਾਨ ਦਾ ਕਿੰਨਾ ਖਰਾਬਾ ਹੋਇਆ, ਕਿਹੜੇ ਦਾ ਕਿੰਨਾ ਹੋਇਆ। ਸੋ ਇਸ ਤਰ੍ਹਾਂ ਦੀ ਸਰਕਾਰ ਤੋਂ ਕੋਈ ਸਾਨੂੰ ਝਾਕ ਨਹੀਂ, ਇਸੇ ਕਰਕੇ ਮਜਬੂਰੀ ਵਸ ਸਾਨੂੰ ਧਰਨਾ ਲਾਉਣਾ ਪਿਆ, ਕਿਉਂਕਿ ਤੁਸੀਂ ਦੇਖੋ ਆਉਣ ਵਾਲੇ ਹਫ਼ਤੇ ਨੂੰ, ਇੱਕ ਹਫ਼ਤੇ ਨੂੰ ਸਾਡੀ ਆਉਣ ਵਾਲੀ ਫਸਲ ਦੀ ਬਿਜਾਈ ਆ ਜਿਹੜੀ ਸ਼ੁਰੂ ਹੋ ਜਾਣੀ ਆ। ਸਾਡੇ ਕਣਕ ਤਾਂ ਪੱਲੇ ਨਹੀਂ ਪੈਣੀ, ਸਾਡੀ ਆਉਣ ਵਾਲੀ ਬਿਜਾਈ ਦੀ ਖਾਤਰ ਤਾਂ ਸਾਡੀ ਮੁੱਢਲੀ ਸਹਾਇਤਾ ਕਰਨੀ ਬਣਦੀ ਹੈ ਨਾ ਸਰਕਾਰ ਦੀ। ਇਹ ਨਹੀਂ ਕਿ ਲੋਕਾਂ ਨੂੰ ਛੱਡ ਕੇ ਪਟਵਾਰੀ ਤੇ ਅਫਵਾਹਾਂ ਫੈਲਾ ਕੇ ਲੋਕਾਂ ਨੂੰ ਘਰਾਂ ਦੇ ਵਿੱਚ ਬਿਠਾ ਦੇਣਾ ਵੀ ਕੋਈ ਅੰਦੋਲਨ ਨਾ ਖੜਾ ਹੋ ਜੇ। ਉਦੋਂ ਨੂੰ ਸਾਡੇ ਕਿਸਾਨ ਅਗਲੀ ਫਸਲ ਦੀ ਤਿਆਰੀ ਦੇ ਵਿੱਚ ਰੁੱਝ ਜਾਣਗੇ ਤੇ ਮੁੜ ਕੇ ਕਿਹਨੇ ਮੁਆਵਜ਼ੇ ਸਾਨੂੰ ਦੇਣੇ ਆ? ਸਾਡਾ ਕਿਸਾਨ ਇਸੇ ਤਰ੍ਹਾਂ ਰੁਲ ਜਾਣਾ।
ਜੇ ਕਿਸਾਨਾਂ ਦੀ ਉਦੋਂ ਪਰਾਲੀ ਨੂੰ ਅੱਗ ਲਾਉਣ ਦਾ ਸੈਟੇਲਾਈਟ ਦਾ ਵੇਖਿਆ ਜਾਂਦਾ ਤੇ ਹੁਣ ਨਹੀਂ ਕਿਸਾਨਾਂ ਦੀ ਜਿਹੜੀ ਨੁਕਸਾਨ ਹੋਇਆ ਵੇਖਿਆ ਜਾ ਸਕਦਾ?
ਦੇਖੋ ਸਾਹਿਬ, ਸਰਕਾਰ ਕੋਈ ਅਣਜਾਣ ਨਹੀਂ, ਜਾਂ ਇੱਥੋਂ ਦੇ ਸਾਡੇ ਤਹਿਸੀਲਦਾਰ ਸਾਹਿਬ ਆ ਜਾਂ ਐਸਡੀਐਮ ਸਾਹਿਬ ਆ ਜਾਂ ਪਟਵਾਰੀਆਂ ਤੋਂ ਲੈ ਕੇ ਕੋਈ ਅਣਜਾਣ ਨਹੀਂ ਵੀ ਕਿਹਦਾ ਕਿੰਨਾ ਨੁਕਸਾਨ ਹੋਇਆ, ਪਤਾ ਸਾਰਾ। ਪਰ ਇਹਨਾਂ ਛੋਟੇ ਅਫਸਰਾਂ ਦੀ ਮਜਬੂਰੀ ਹੈ, ਮੁਆਵਜ਼ਾ ਦੇਣਾ ਸਰਕਾਰ ਨੇ ਆ, ਲਿਖਣਾ ਇਹਨਾਂ ਨੇ ਆ। ਇਹਨਾਂ ਨੂੰ ਸਿਰਫ ਇੰਨਾ ਕੀ ਕਿਹਾ ਗਿਆ ਕਿ ਤੁਸੀਂ ਪਿੰਡਾਂ ਦੇ ਵਿੱਚ ਗੇੜਾ ਕੱਢ ਕੇ ਨਾ ਤੇ ਲੋਕਾਂ ਦੇ ਵਿੱਚ ਬਸ ਇੱਕ ਮੈਸੇਜ ਆਊਗਾ ਵੀ ਹਾਂ ਗਿਰਦਾਵਰੀ ਹੋ ਰਹੀ ਹੈ। ਹੁਣ ਜਿਹੜੀ ਸੈਟਲਾਈਟ ਦੀ ਗੱਲ ਹੈ, ਉਹ ਤਾਂ ਹੁਣ ਪਤਾ ਸ਼ੋਰ ਹੈ ਗੱਲ ਵੀ ਸੈਟਲਾਈਟ ਕੀ ਆ, ਹਰ ਪਿੰਡ ਦੇ ਵਿੱਚੋਂ ਰੋਜ਼ ਇੱਕ ਵੀਡੀਓ ਜਾ ਰਹੀ ਹੈ। ਕੋਈ ਕਹਿ ਰਿਹਾ ਮੇਰਾ 100 ਏਕੜ ਠੇਕੇ ਤੇ ਲਿਆ ਸੀ, ਉਹਦਾ ਨੁਕਸਾਨ ਹੋ ਗਿਆ। ਕੋਈ ਕਹਿੰਦਾ ਮੇਰਾ 50 ਏਕੜ ਦਾ ਨੁਕਸਾਨ ਹੋ ਗਿਆ। ਪਤਾ ਕਿਸਾਨ ਨੇ ਪੈਸਾ ਜਿਹੜਾ ਆੜ੍ਹਤੀਏ ਤੋਂ ਫੜ ਕੇ ਵਰਤਿਆ, ਉਹਦਾ ਵਿਆਜ ਵੱਟੂ, ਉਹਦਾ ਅੱਜ ਆਪਦੇ ਬੱਚਿਆਂ ਦੀਆਂ ਪੜ੍ਹਾਈਆਂ, ਅੱਜ ਆਪਣਾ ਕੋਈ ਬੱਚਿਆਂ ਦੀਆਂ ਪੜ੍ਹਾਈਆਂ, ਕੋਈ ਵਿਆਹ ਸ਼ਾਦੀਆਂ ਦੇ ਕਾਰੋਬਾਰ ਕਰਕੇ ਹਰ ਸਾਡਾ ਪੈਸੇ ਦਾ ਲੈਣ ਦੇਣ ਸਾਡੀ ਫਸਲ ਨਾਲ ਹੋਣਾ ਸੀ। ਸਰਕਾਰ ਨੂੰ ਭਲੀ ਭਾਂਤ ਪਤਾ ਹੈ ਵੀ ਕਿਸਾਨ ਦੀ 100% ਫਸਲ ਆ ਜਿਹੜੀ ਉਹ ਆ ਜਿਹੜੀ ਖਤਮ ਹੋ ਚੁੱਕੀ ਆ। ਸੋ ਇਸ ਕਰਕੇ ਸਾਨੂੰ ਮਜਬੂਰੀ ਬਸ ਅੱਜ ਪਹਿਲੇ ਦਿਨ ਧਰਨਾ ਲੱਗਿਆ। ਆਉਣ ਵਾਲੇ ਦੇਖਦੇ ਹਾਂ ਇੱਕ ਦੋ ਦਿਨਾਂ ਦੇ ਵਿੱਚ ਅਗਰ ਸਾਡੀ ਸਰਕਾਰ ਕੋਈ ਨਹੀਂ ਗੱਲਬਾਤ ਸੁਣਦੀ ਤਾਂ ਵੱਡੇ ਅੰਦੋਲਨ ਆ ਜਿਹੜਾ ਇੱਥੇ ਖੜਾ ਕਰਾਂਗੇ, ਤਾਂ ਕਿ ਸਰਕਾਰ ਨੂੰ ਮਜਬੂਰ ਕਰ ਦਾਂਗੇ ਵੀ ਸਾਡੀ ਜਿਹੜੀ ਮਦਦ ਆ ਜਿੰਨੀ ਕਰ ਸਕੇ।
ਜੇ ਐਂ ਕੰਮ ਚੱਲਦਾ ਰਿਹਾ ਗਰਦੌਰੀਆਂ ਦਾ, ਤੁਹਾਡੇ ਹਿਸਾਬ ਨਾਲ ਕਿੰਨੇ ਦਿਨ ਹੀ ਗਰਦੌਰੀਆਂ ਹੋਣੀਆਂ ਸਾਰੀਆਂ? ਏਰੀਆ ਜਿਹਨਾਂ ਰਕਬਾ ਬਹੁਤ ਜ਼ਿਆਦਾ ਆ।
ਦੇਖੋ ਜੀ, ਜੇਕਰ ਸਰਕਾਰ ਸੱਚਮੁੱਚ ਕਿਸਾਨਾਂ ਦੀ ਹਮਾਇਤੀ ਹੋਵੇ, ਕਿਸਾਨਾਂ ਲਈ ਪਰੇਸ਼ਾਨ ਹੋਵੇ, ਤਾਂ ਗਿਰਦਾਵਰੀ ਆ ਜਿਹੜੀ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਣੀ ਚਾਹੀਦੀ ਆ। ਪਰ ਸਰਕਾਰ ਨਹੀਂ ਚਾਹੁੰਦੀ ਕਿ ਸਾਰੇ ਕਿਸਾਨਾਂ ਦੀ ਗਿਰਦਾਵਰੀ ਹੋਵੇ, ਇਹਨਾਂ ਨੂੰ ਮੁਆਵਜ਼ਾ ਮਿਲੇ। ਹੁਣ ਵਿੱਚ ਗੱਲ ਆਉਂਦੀ ਆ ਕਿ ਜੀ 5 ਏਕੜ ਤੱਕ ਮੁਆਵਜ਼ਾ ਦਿੱਤਾ ਜਾਊਗਾ। ਹੁਣ 5 ਏਕੜ ਵਾਲੇ ਨੂੰ ਵੀ ਮਿਲਣ ਦੀ ਤਾਂ ਝਾਕ ਨਹੀਂ, ਤੇ ਜਿਹਦਾ 10 ਜਾਂ 15 ਹੋਇਆ, ਉਹਨੇ ਕਿਹੜਾ ਕਿਸੇ ਤੋਂ ਖੋਹ ਕੇ ਦਾਣੇ ਉੱਥੇ ਰੱਖੇ ਸੀ? ਉਹਨੇ ਵੀ ਮਿਹਨਤ ਕੀਤੀ ਆ, ਦਿਨ ਪੋ ਰਾਤ ਉੱਥੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਉਹਨੇ ਅਨਾਜ ਪੈਦਾ ਕੀਤਾ, ਤੇ ਅੱਜ ਜਦੋਂ ਵੱਢਣ ਦਾ ਸਮਾਂ ਆਇਆ ਉਹਨੂੰ ਕੁਦਰਤੀ ਮਾਰ ਪਈ ਆ, ਉਹ ਕਿਹੜਾ ਕੋਈ ਜਾਣ ਕੇ ਕਿਸੇ ਨੇ ਮਾਰ ਪਾਈ ਆ। ਸੋ ਇਸ ਕਰਕੇ ਸਾਨੂੰ ਸਰਕਾਰ ਤੋਂ ਕੋਈ ਉਮੀਦ ਹੈ ਨਹੀਂ, ਅਸੀਂ ਲੜ ਕੇ ਅੰਦੋਲਨ ਖੜਾ ਕਰਕੇ ਕੁਝ ਲੈ ਸਕਦੇ ਆ। ਮੇਰੀ ਤਾਂ ਜਿਹੜੇ ਵੀਰ ਵੀਡੀਓ ਦੇਖਣਗੇ, ਕਿਸਾਨ ਪਿੰਡਾਂ ਦੇ ਵਿੱਚ ਬੈਠੇ ਆ, ਮੇਰੀ ਤਾਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਭਰਾਵੋ, ਇਹਨਾਂ ਦਾ ਇੱਕ ਬਹੁਤ ਵੱਡਾ ਸ਼ੜਯੰਤਰ ਰਚਿਆ ਹੋਇਆ। ਸਾਰੇ ਚੈਨਲ ਆ, ਵੱਡੀ ਮੀਡੀਆ ਜਿਹੜਾ ਇਹਨਾਂ ਦਾ ਖਰੀਦਿਆ ਗਿਆ। ਉੱਥੇ ਕੋਈ ਐਮਐਲਏ ਆਉਂਦਾ, ਉਹ ਆਪਦੀ ਫੋਟੋ ਵੀਡੀਓ ਬਣਾ ਕੇ ਚਲਾ ਜਾਂਦਾ ਜੀ ਕਰਾਂਗੇ ਮਦਦ। ਕੋਈ ਮੰਤਰੀ ਆਉਂਦਾ, ਉਹ ਆਪਦੀ ਵੀਡੀਓ ਬਣਾ ਕੇ ਉਹ ਪੇਸ਼ ਕਰ ਦਿੰਦਾ ਜੀ ਦੇਵਾਂਗੇ ਮੁਆਵਜ਼ਾ। ਮੁਆਵਜ਼ਾ ਦਿਓਗੇ ਕਦੋਂ? ਸਾਡੇ ਕੋਲ ਇੱਕ ਹਫ਼ਤੇ ਦਾ ਸਮਾਂ ਹੈ। ਇੱਕ ਹਫ਼ਤੇ ਨੂੰ ਅਸੀਂ ਆਉਣ ਵਾਲੀ ਫਸਲ ਦਾ ਆਪਦਾ ਕੋਈ ਨਾ ਕੋਈ ਹੱਲ ਕੱਢ ਕੇ ਕੋਈ ਨਾ ਕੋਈ ਆਪਦਾ ਰੁਜ਼ਗਾਰ ਆ ਜਿਹੜਾ ਉਹ ਖੜਾ ਕਰਨਾ। ਇਸ ਕਰਕੇ ਮੇਰੀ ਅਪੀਲ ਆ ਪਿੰਡਾਂ ਵਾਲੇ ਲੋਕਾਂ ਨੂੰ, ਕਿਸਾਨ ਵੀਰਾਂ ਨੂੰ, ਇਹਨਾਂ ਦੀਆਂ ਅਫਵਾਹਾਂ ਤੋਂ ਬਚੋ, ਆਪੋ ਤਾਂ ਆਪ ਆ ਜਿਹੜੇ ਅੰਦੋਲਨ ਖੜਾ ਕਰੋ ਸਰਕਾਰ ਦੇ ਖਿਲਾਫ।
ਅੱਜ ਤੁਸੀਂ ਤਹਿਸੀਲ 'ਚ ਧਰਨਾ ਲਾਇਆ ਮੈਡਮ ਦੇ ਦਫ਼ਤਰ ਅੱਗੇ, ਤੇ ਮੈਡਮ ਮਿਲੀ ਤੁਹਾਨੂੰ?
ਅਸੀਂ ਸਵੇਰ ਤੋਂ ਧਰਨਾ ਲੱਗਿਆ, ਅਫਸਰ ਆ ਉਹ ਗੱਡੀਆਂ ਲੈ ਕੇ ਆਪਦਾ ਪਤਾ ਨਹੀਂ ਕਿੱਧਰ ਨੂੰ ਨਿਕਲੇ ਹੋਏ ਆ। ਹੋ ਸਕਦਾ ਤਾਂ ਹੋ ਕੋਈ ਕਿ ਕੋਈ ਮੰਤਰੀ ਸੰਤਰੀ ਦੀ ਹਦਾਇਤ ਹੋਵੇ ਵੀ ਬੈਠੇ ਰਹਿਣ ਦੋ, ਦੇਖਦੇ ਆ ਕਿੰਨੇ ਦਿਨ ਬਹਿੰਦੇ ਆ। ਪਰ ਸਾਡਾ ਖੁੱਲ੍ਹਾ ਐਲਾਨ ਆ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦੇ ਸਰਕਾਰਾਂ ਦੇ, ਇੱਥੋਂ ਦੇ ਅਫਸਰਾਂ ਦੇ ਪੁਤਲੇ ਫੂਕਾਂਗੇ, ਘਿਰਾਓ ਕਰਾਂਗੇ, ਜੋ ਕੁਝ ਹੋਇਆ ਜਿੰਨੇ ਜੋਗੇ ਹੋਏ ਅਸੀਂ ਕਰਕੇ ਆਪਦੀ ਲੜਾਈ ਲੜਾਂਗੇ।
ਜੀ।
ਇੱਧਰ ਕਿਸਾਨ ਆਗੂ ਹੋਰ ਨੇ ਹਰਪਿੰਨ ਨਾਲ, ਇਹ ਤੋਂ ਜਾਣਕਾਰੀ ਲੈਣੀ ਆ। ਬਾਪੂ ਜੀ, ਤੁਹਾਡੀ ਕਿੰਨੀ ਕਣਕ ਸੀ?
30 ਕਿੱਲੇ ਕਣਕ ਦੇ ਮਰ ਗਏ, ਖਾਣ ਨੂੰ ਦਾਣੇ ਨਹੀਂ ਹੋਈ ਜੀ।
ਕਿਹੜਾ ਪਿੰਡ ਆ ਤੁਹਾਡਾ?
ਅੱਜ ਇੱਥੇ ਹੀ ਹੈ ਜੀ।
30 ਕਿੱਲੇ ਜਾਣੀ ਕਿ ਤੁਹਾਡੀ ਜਿਹੜੀ ਕਣਕ ਮਾਰੀ ਹੈ, ਉਹ ਤੁਹਾਡੀ ਆਪਦੀ ਸੀ ਜਾਂ ਠੇਕੇ ਤੇ ਸੀ ਤੁਹਾਡੇ ਕੋਲੇ?
ਸਾਡੇ ਕੋਲ ਕੋਈ ਠੇਕੇ ਦੇ, ਕੋਈ ਹਿਸਾਬ ਦੀ ਸੀ ਜੀ।
ਠੇਕੇ ਤੇ ਕਿੰਨੀ ਸੀ?
ਠੇਕੇ ਸੀਗੇ 5-6 ਕਿੱਲੇ ਵਿੱਚ।
5-6 ਕਿੱਲੇ ਠੇਕੇ ਤੇ ਸੀ, ਜਾਣੀ ਕਿ ਬਾਕੀ ਤੁਹਾਡੀ ਘਰ ਦੀ ਸੀ।
ਹਾਂ, ਦੋ ਭਾਈ ਸੀ ਅਸੀਂ, ਤਿੰਨ ਭਾਈ, ਉਹ ਤਿੰਨਾਂ ਭਾਈਆਂ ਦੇ ਵਾਹਣ ਸੀ ਉੱਥੇ ਤੇ ਸਾਡਾ 30 ਕਿੱਲੇ ਕਣਕ ਦਾ ਖਾਣ ਨੂੰ ਦਾਣੇ ਮਾਨ ਆਸ ਨਹੀਂ ਗੀ।
ਜੀ।
ਇੱਕ ਵਾਰੀ ਤਹਿਸੀਲਦਾਰ ਨੇ ਜਾ ਕੇ ਮੁੜੇ ਵਾਹਣ ਚੋਂ ਵੇਖ ਕੇ ਕਾਰ ਤੇ ਦਾਵੇ ਗੇੜਾ ਕੱਢ ਕੇ, ਇੱਕ ਵਾਰੀ ਪਟਵਾਰੀ ਜਾ ਕੇ ਵੇਖਿਆ, ਲਿਖਿਆ ਰਖਾਇਆ ਕੁਛ ਨਹੀਂ ਗਾ।
ਜਾਣੀ ਕਿ ਲਿਖਿਆ ਨਹੀਂ ਜਾ ਰਿਹਾ, ਖਾਨਾ ਪੂਰਤੀ ਕੀਤੀ ਜਾ ਰਹੀ ਆ।
ਹਾਂ, ਖੇਤੀਬਾੜੀ ਵਾਲੇ ਆਉਣਗੇ ਕਿ ਉਹ ਦੱਸਣਗੇ ਸਾਨੂੰ ਕਿੰਨਾ ਨੁਕਸਾਨ ਆ, ਵਾਹਣ ਚ ਕੱਖ ਨਹੀਂ ਆ ਸਾਡੇ।
ਜੀ। ਕਿਸਾਨ ਦਾ ਕਹਿਣਾ ਕਿ ਗੇੜਾ ਕੱਢ ਕੇ ਮੁੜੇ ਆ ਅਫਸਰ ਤੇ ਕਿਸੇ ਨੇ ਅਜੇ ਤੱਕ ਲਿਖਿਆ ਪੜਿਆ ਨਹੀਂ, ਖਾਨਾ ਪੂਰਤੀ ਕੀਤੀ ਜਾ ਰਹੀ ਹੈ ਅਫਸਰਾਂ ਵੱਲੋਂ, ਜਾਣੀ ਕਿ ਦੁੱਖ ਨਹੀਂ ਵੰਡਾਇਆ ਜਾ ਰਿਹਾ।
ਨਾ ਜੀ, ਕੋਈ ਲਿਖਿਆ ਨਹੀਂ ਅਜੇ ਤੱਕ। ਉਹਨੇ ਆਖਿਆ ਖੇਤੀਬਾੜੀ ਵਾਲਾ ਅਫਸਰ ਆਊਗਾ। ਹੁਣ ਅਫਸਰ ਕਿੱਧਰ ਹੈ ਖੇਤੀਬਾੜੀ ਵਾਲਾ? ਜਦੋਂ ਅੱਗ ਲੱਗੀ ਉਦੋਂ ਜਾ ਵੜਾ ਖੇਤੀਬਾੜੀ ਵਾਲਾ ਅਫਸਰ ਖੇਤ, ਹੁਣ ਨਹੀਂ ਗਿਆ ਉਹ ਜੀ, ਕਾਹ ਦਿਨ ਹੋ ਗਏ।
ਹੁਣ ਤਾਂ ਇਹਨਾਂ ਕੋਲ ਪਟਵਾਰੀ ਵੀ ਕਹਿੰਦਾ ਮੇਰੇ ਕੋਲੇ ਜਾਣੀ ਕਿ ਨਾਲ ਹੈਲਪਰ ਦਿੱਤਾ ਜਾਵੇ, ਉਹਨਾਂ ਕੋਲੇ ਵੀ ਬੰਦੇ ਘੱਟ ਆ, ਜਾਣੀ ਕਿ ਉਦੋਂ ਤਾਂ ਬਿਜਲੀ ਬੋਰਡ ਦੇ ਅਧਿਕਾਰੀ ਨਾਲ ਜੋੜੇ ਜਾਂਦੇ ਸੀ, ਹੁਣ ਨਹੀਂ ਜੋੜੇ ਜਾ ਸਕਦੇ।
ਹੁਣ ਕਿਸੇ ਨੂੰ ਨਹੀਂ ਗਿਆ ਕੋਈ ਖੇਤ, ਗੇੜਾ ਦੇ ਕੇ ਮੁੜੇ ਜੀ।
ਜੀ। ਇੱਧਰ ਜੀ ਹਾਂਜੀ ਬਾਈ, ਕੀ ਨਾਂ ਕੀ ਆ?
ਸਫਾਇਆ ਹੋਇਆ ਪਿਆ ਵਾਹਣ ਦਾ।
ਜਗਸੀਰ ਸਿੰਘ ਆ ਜੀ।
ਜਗਸੀਰ ਸਿੰਘ, ਕਿਹੜਾ ਪਿੰਡ ਆਪਣਾ?
ਆਹ ਜੈਤੋ ਆ ਜੀ।
ਕਿੰਨਾ ਕੁ ਤੁਹਾਡਾ ਰਕਬਾ ਸੀ ਜਿਹੜਾ ਕਣਕ ਦਾ ਮਾਰਿਆ ਗਿਆ?
ਸਾਡਾ ਰਕਬਾ ਤਾਂ ਤਕਰੀਬਨ ਸਾਰਾ ਹੀ ਮਰ ਗਿਆ ਜੀ, 18 ਕਿੱਲੇ ਵਾਹਣ ਸੀ ਮੇਰਾ, ਸਾਰਾ ਮਰ ਗਿਆ ਜੀ। ਠੇਕੇ ਤੇ ਸੀ ਸਾਰਾ ਜੀ।
ਸਾਰੇ ਠੇਕੇ ਤੇ?
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋਇਆ ਜੀ। ਜੇ ਹੁਣ ਸਰਕਾਰ ਆਹ 10 ਦਿਨ ਵਿੱਚ ਨਾ ਦਿੱਤਾ ਤੇ ਮੁੜ ਕੇ ਅਗਲੇ ਨੇ ਕਣਕ ਵੱਢ ਕੇ ਤਾਂ ਅਨਾਜ ਨੂੰ ਅੱਗ ਲਾ ਦੇਣੀ ਹੈ, ਮੁੜ ਕੇ ਕਿੱਥੋਂ ਕੀ ਪਤਾ ਲੱਗੂ ਕਿ ਕਿੰਨਾ ਨੁਕਸਾਨ ਹੋਇਆ। ਠੀਕ ਹੈ ਜੀ, ਬਾਕੀ ਤੁਹਾਨੂੰ ਸਭ ਕੁਝ ਭਿੰਡਰ ਨੇ ਦੱਸ ਹੀ ਦਿੱਤਾ।
ਕਿਸਾਨ ਦਾ ਕਹਿਣਾ ਜਦੋਂ ਨਾੜ ਨੂੰ ਅੱਗ ਲੱਗ ਗਈ ਤੇ ਪਤਾ ਵੀ ਨਹੀਂ ਲੱਗਣਾ ਕਿਹਦਾ ਕਿੰਨਾ ਰਕਬਾ ਸੀ। ਹੋਰ ਕਿਸਾਨ ਆਗੂ ਨੇ ਸਾਡੇ ਨਾਲ।
ਸਾਡੀ ਇੱਕ ਹੋਰ ਮੰਗ ਆ, ਜੇ ਸਰਕਾਰ ਤੱਕ ਸਾਡੀ ਗੱਲਬਾਤ ਪਹੁੰਚ ਸਕੇ, ਕਿ ਜਿਹੜਾ ਮੁਆਵਜ਼ਾ ਜਿਹੜਾ ਠੇਕੇ ਵਾਲੇ ਕਿਸੇ ਵੀਰ ਨੇ, ਹੁਣ ਵੀਰ ਨੇ ਠੇਕੇ ਤੇ ਵਾਹਣ ਲਿਆ, ਇਹਨਾਂ ਨੇ ਵੀ ਲਿਆ, ਵੀ ਜਿਹੜਾ ਇਹਦਾ ਮੁਆਵਜ਼ਾ ਉਹ ਕਾਸ਼ਤਕਾਰ ਨੂੰ ਮਿਲੇ, ਨਾ ਕਿ ਮਾਲਕ ਦੇ ਖਾਤੇ ਵਿੱਚ ਜਾਵੇ। ਨਹੀਂ ਤਾਂ ਪਿਛਲੀ ਵਾਰੀ ਸਾਡੇ ਜੈਤੋ 2019 ਦੇ ਵਿੱਚ ਗੜੇਮਾਰੀ ਹੋਈ, ਕਈ ਮਤਲਬ ਸਾਂਝੇ ਖਾਤੇ ਹੁੰਦੇ ਆ, ਸਾਡੀਆਂ ਤਕਸੀਮਾਂ ਨਹੀਂ ਹੋਈਆਂ ਹੁੰਦੀਆਂ, ਸਾਡੀਆਂ ਜ਼ਮੀਨਾਂ ਦੇ ਵਿੱਚ 10-10, 15-15 ਜਾਣੇ ਅਸੀਂ ਹਿੱਸੇਦਾਰ ਹੁੰਦੇ ਆ, ਉਹਦੇ ਵਿੱਚ ਸਾਡੀਆਂ ਧੀਆਂ ਵੀ ਹੁੰਦੀਆਂ, ਸਾਡੀਆਂ ਭੈਣਾਂ ਵੀ ਹੁੰਦੀਆਂ, ਜਿਹੜੀਆਂ ਹੋਰ ਜਗ੍ਹਾ ਤੇ ਵਿਆਹੀਆਂ ਜਾਂਦੀਆਂ, ਉਹ ਬਗਾਨੇ ਵੱਸ ਹੋ ਜਾਂਦੀਆਂ ਤੇ ਜਦੋਂ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਾਂਦੇ ਆ ਤਾਂ ਉਹ ਠੇਕੇਦਾਰ ਨੂੰ, ਜਿਹੜੇ ਨੇ ਅਸਲ ਕਾਸ਼ਤਕਾਰ ਆ, ਉਹਨੂੰ ਮਿਲਣ ਦੇ ਵਿੱਚ ਜਿਹੜੀ ਬਹੁਤ ਤਕਲੀਫ ਹੁੰਦੀ ਹੈ ਤੇ ਕਈ ਲੋਕਾਂ ਨੂੰ ਉਹ ਮੁਆਵਜ਼ਾ ਜਿਹੜਾ ਮਿਲ ਹੀ ਨਹੀਂ ਪਾਉਂਦਾ ਤੇ ਖਾਸ ਕਰਕੇ ਸਾਡੀ ਪਿੰਡਾਂ ਦੀ ਜਿਹੜੀ ਸਾਂਝ ਆ ਉਹ ਵੀ ਸਾਡੀ ਟੁੱਟਦੀ ਆ ਜਦੋਂ ਪੈਸਾ ਨਹੀਂ ਉਹਨੂੰ ਠੇਕੇਦਾਰ ਨੂੰ ਮਿਲਦਾ, ਕਾਸ਼ਤਕਾਰ ਨੂੰ। ਤਾਂ ਸਾਡੀ ਸਰਕਾਰ ਨੂੰ ਵੀ ਅਪੀਲ ਆ, ਜਿਹੜੇ ਕਿਸਾਨ ਨੇ ਉੱਥੋਂ ਖੇਤੀ ਪੈਦਾ ਕੀਤੀ ਆ, ਉੱਥੋਂ ਦੇ ਨੰਬਰਦਾਰਾਂ ਨੂੰ, ਸਰਪੰਚ ਨੂੰ, ਪੰਚਾਇਤ ਨੂੰ ਇਕੱਠੇ ਕਰਕੇ ਉਹਦਾ ਇੱਕ ਸਾਂਝੀ ਸੱਥ ਦੇ ਵਿੱਚ ਉਹਦਾ ਮਤਾ ਪਾਇਆ ਜਾਵੇ, ਲੋਕਾਂ ਤੋਂ ਪੁੱਛਿਆ ਜਾਵੇ ਵੀ ਵਾਕਈ ਇਹਨੇ ਜ਼ਮੀਨ ਠੇਕੇ ਤੇ ਲਈ ਸੀ ਤੇ ਉਹਦਾ ਮੁਆਵਜ਼ਾ ਜਿਹੜਾ ਕਾਸ਼ਤਕਾਰ ਨੂੰ ਮਿਲ ਸਕੇ।
ਤੇ ਮਾਨ ਸਾਹਿਬ ਐਂ ਕਹਿੰਦੇ ਆ ਵੀ ਉੱਥੇ ਜਾਣੀ ਕਿ ਸੱਥ ਦੇ ਵਿੱਚ ਬੁਲਾ ਕੇ ਪਟਵਾਰੀ ਨੂੰ, ਨੰਬਰਦਾਰ ਨੂੰ ਸੱਦ ਕੇ ਤੇ ਪੂਰੀ ਤਫਤੀਸ਼ ਕਰਕੇ ਜਾਣੀ ਕਿ ਇਹ ਗਰਦੌਰੀਆਂ ਹੋਣੀਆਂ ਚਾਹੀਦੀਆਂ।
ਨਹੀਂ, ਉਹਨਾਂ ਨੇ ਜਿਹੜਾ ਕਿਹਾ ਉਹ ਵੱਖ ਗੱਲ ਆ, ਪਰ ਪਿਛਲੀ ਵਾਰ ਕੀ ਹੋਇਆ, ਮਾਨ ਸਰਕਾਰ ਤੋਂ ਪਹਿਲਾਂ ਦੀ ਗੱਲ ਆ, ਦੂਸਰੀ ਸਰਕਾਰ ਸੀਗੀ, ਮੁਆਵਜ਼ਾ ਮਿਲਿਆ ਗੜੇਮਾਰੀ ਦਾ, ਤਾਂ ਇਸੇ ਤਰ੍ਹਾਂ ਉਹ ਸਾਂਝੇ ਖਾਤਿਆਂ 'ਚ ਗਿਆ, ਫਿਰ ਉੱਥੇ ਭਾਈਚਾਰਕ ਸਾਂਝ ਖਤਮ ਹੋਈ। ਗਾਂਹ ਜਿਹੜੀਆਂ ਸਾਡੀਆਂ ਭੈਣਾਂ ਵਿਆਹੀਆਂ ਰਿਸ਼ਤੇਦਾਰੀਆਂ ਦੇ ਵਿੱਚੋਂ, ਉਹਨਾਂ ਦਾ ਜਿਹੜੇ ਖਾਤਿਆਂ ਦੇ ਵਿੱਚੋਂ ਪੈਸੇ ਉਹ ਕਾਸ਼ਤਕਾਰ ਨੂੰ ਨਹੀਂ ਮਿਲੇ। ਇਸ ਕਰਕੇ ਅਸੀਂ ਆਪਣੀ BKU ਏਕਤਾ ਸਿੱਧੂਪੁਰ ਜਥੇਬੰਦੀ ਵੱਲੋਂ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਸਰਕਾਰ ਨੂੰ ਕਿ ਇਹ ਸੱਚਮੁੱਚ ਹੀ ਹੋਣਾ ਚਾਹੀਦਾ, ਕਾਸ਼ਤਕਾਰ ਨੂੰ ਪੈਸੇ ਮਿਲਣੇ ਚਾਹੀਦੇ ਆ।
ਇੱਕ ਜੇ ਕਿਸਾਨਾਂ ਦੀ ਮਦਦ ਹੋਵੇ, ਕਿਸਾਨਾਂ ਨੂੰ ਜਿਹੜੀ ਅਗਲੀ ਫਸਲ ਆਉਣੀ ਆ ਵੀ ਕੁਝ ਸਬਸਿਡੀ ਦੇ ਦਿੱਤੇ ਜਾਣ, ਚਲੋ ਕਿਸਾਨ ਦੀ ਕੁਝ ਮਾੜੀ ਮੋਟੀ ਮਦਦ ਹੋ ਜੇ।
ਉਹ ਤਾਂ ਬਣਦਾ ਹੀ ਹੈ ਜੀ। ਦੇਖੋ ਹੁਣ ਮਾਨ ਸਰਕਾਰ ਦੀ ਜੇ ਆਪਾਂ ਗੱਲ ਕਰੀਏ, 17 ਮਈ ਨੂੰ ਅਸੀਂ BKU ਏਕਤਾ ਸਿੱਧੂਪੁਰ ਵੱਲੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਇਆ ਤੇ ਕੁਝ ਬੁੱਧੀਜੀਵੀ ਫੇਸਬੁੱਕੀ ਵਿਦਵਾਨ ਕੀ ਕਹਿੰਦੇ ਜੀ ਕਿਸਾਨ ਆ ਜਿਹੜੇ ਝੋਨਾ ਲਾ ਕੇ ਪਾਣੀ ਆ ਜਿਹੜਾ ਡੂੰਘਾ ਕਰ ਦਿੰਦੇ ਆ, ਤਾਂ ਉੱਥੇ ਆਪਾਂ ਮੂੰਗੀ ਦੀ ਜਿਹੜੀ ਫਸਲ ਆ ਉਹਦੇ ਤੇ MSP ਦਾ ਜਿਹੜਾ ਰੇਟ ਆ ਸਰਕਾਰ ਤੋਂ, ਮਾਨ ਸਰਕਾਰ ਤੋਂ ਮਨਵਾਇਆ, ਪਰ ਨਹੀਂ ਮਿਲਿਆ ਅੱਜ ਤੱਕ। ਸਿੱਧੀ ਬਿਜਾਈ ਦਾ 1500 ਰੁਪਈਆ ਪ੍ਰਤੀ ਏਕੜ ਸਰਕਾਰ ਤੋਂ ਮਨਵਾਇਆ, ਮਾਨ ਸਾਹਿਬ ਮੰਨੇ, ਖੇਤੀਬਾੜੀ ਮੰਤਰੀ ਧਾਲੀਵਾਲ ਮੰਨਿਆ, ਤੇ ਹਜੇ ਤੱਕ 25% ਲੋਕਾਂ ਨੂੰ ਜਿਹੜਾ ਸਿੱਧੀ ਬਿਜਾਈ ਵਾਲਾ 1500 ਨਹੀਂ ਮਿਲਿਆ। ਇਸੇ ਤਰ੍ਹਾਂ ਤੁਸੀਂ ਅੱਜ ਦੇ ਖਰਾਬੇ ਦਾ ਛੱਡੋ, ਪਿਛਲੇ ਸਾਲ ਨਰਮੇ ਦੀ ਜਿਹੜੀ ਵੱਡੀ ਮਾਨਸਾ ਦੇ ਵਿੱਚ ਵੱਡਾ ਖੇਤਰ ਸੀ, ਗੁਲਾਬੀ ਸੁੰਡੀ ਦੇ ਨਾਲ ਨੁਕਸਾਨਿਆ ਗਿਆ। ਅਬੋਹਰ ਦੇ ਕੰਨੀ ਬਾਗਾਂ ਦਾ ਨੁਕਸਾਨ ਹੋਇਆ, ਝੋਨੇ ਨੂੰ ਚਾਈਨਾ ਵਾਇਰਸ ਦੇ ਨਾਲ ਨੁਕਸਾਨ ਹੋਇਆ। ਸਰਕਾਰ ਨੇ ਮੁਆਵਜ਼ਾ ਮੰਨਿਆ ਪਰ ਅੱਜ ਤੱਕ ਨਹੀਂ ਦਿੱਤਾ। ਉਸ ਤੋਂ ਬਾਅਦ ਆ ਜਾਓ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੇ ਜਦੋਂ ਮੰਗਾਂ ਨਾ ਮੰਨੀਆਂ, ਟਹਿਣਾ ਟੀ ਪੁਆਇੰਟ ਤੇ ਮਰਨ ਵਰਤੇ ਬੈਠੇ, ਪੰਜਾਬ ਦੇ ਵਿੱਚ 4 ਥਾਵਾਂ ਤੇ ਰੋਡ ਜਾਮ ਕੀਤੇ। ਚਾਰਾਂ ਰੋਡ ਜਾਮਾਂ ਦੇ ਬਾਅਦ ਸਰਕਾਰ ਨੇ, ਖੇਤੀਬਾੜੀ ਧਾਲੀਵਾਲ ਸਾਹਿਬ ਨੇ ਡੱਲੇਵਾਲ ਸਾਹਿਬ ਤੋਂ ਮਾਫੀ ਮੰਗੀ ਟਹਿਣਾ ਟੀ ਪੁਆਇੰਟ ਤੇ, ਕਿਉਂਕਿ ਮੁੱਖ ਮੰਤਰੀ ਨੇ ਕਹਿਤਾ ਸੀ ਕਿ ਜਥੇਬੰਦੀਆਂ ਜਿਹੜੀਆਂ ਹਾਜ਼ਰੀ ਲਵਾਉਣ ਦੇ ਲਈ ਧਰਨੇ ਲਾਉਂਦੀਆਂ, ਤਾਂ ਮਾਫੀ ਮੰਗਣ ਤੋਂ ਬਾਅਦ ਮਰਨ ਵਰਤੇ ਬੈਠ ਕੇ ਡੱਲੇਵਾਲ ਸਾਹਿਬ ਨੇ ਸਮੁੱਚੇ ਕਿਸਾਨਾਂ ਦੇ ਜਿਹੜੇ ਪਰਚੇ ਆ ਉਹ ਰੱਦ ਕਰਵਾਏ। ਉਸ ਤੋਂ ਬਾਅਦ ਇਹ ਫਸਲਾਂ ਦਾ ਖਰਾਬਾ, ਓਲੰਪਿਕ ਸਕਿਨ ਤੇ ਆ ਜਾਓ, ਕਿਸੇ ਕਿਸਾਨ, ਕਿਸੇ ਮਜ਼ਦੂਰ, ਕਿਸੇ ਫਾਰਮ ਵਾਲੇ ਵੀਰਾਂ ਦੀਆਂ ਗਾਈਆਂ ਦਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ 30,000 ਸਰਕਾਰ ਮੰਨੀ ਸੀ, ਅੱਜ ਤੱਕ ਜਿਉਂ ਦੀ ਤਿਉਂ ਲਟਕ ਰਿਹਾ। ਸੋ ਸਰਕਾਰਾਂ ਤੋਂ ਝਾਕ ਕਰਨ ਦੀ ਬਜਾਏ ਆਪਾਂ ਝੰਡਿਆਂ ਦੇ ਵਿੱਚ ਡੰਡੇ ਪਾ ਕੇ ਇੱਕ ਪ੍ਰੈਸ਼ਰ ਗਰੁੱਪ ਦੇ ਵਿੱਚ ਤਰਫੋਂ ਜਿਹੜਾ ਸਰਕਾਰ ਦੇ ਸਾਹਮਣੇ ਖੜਾਂਗੇ ਤਾਂ ਫਿਰ ਜਾ ਕੇ ਸਾਨੂੰ ਇਹ ਆ ਜਿਹੜੇ ਮੁਆਵਜ਼ੇ ਮਿਲਦੇ ਆ, ਵਰਨਾ ਮਾਨ ਤਾਂ ਨਿੱਤ ਨਵੇਂ ਐਲਾਨ ਕਰਦਾ, ਐਲਾਨ ਹੋ ਕੇ ਹੀ ਰਹਿ ਜਾਂਦੇ ਆ।
ਸਰਕਾਰ ਲਾਰਿਆਂ ਤੇ ਲਾਰਾ ਲਾ ਰਹੀ ਹੈ, ਕਿਸਾਨਾਂ ਨੂੰ ਦੇ ਕੁਛ ਨਹੀਂ ਰਹੀ। ਕਿਸਾਨਾਂ ਦਾ ਕਹਿਣਾ ਵੀ ਸਾਨੂੰ ਜਲਦ ਤੋਂ ਜਲਦੀ ਮੁਆਵਜ਼ੇ ਦਿੱਤੇ ਜਾਣ, ਸਾਨੂੰ ਅਗਲੀ ਜਿਹੜੀ ਫਸਲ ਆਉਣੀ ਆ ਉਹ ਤੇ ਸਬਸਿਡੀ ਦਿੱਤੀ ਜਾਵੇ। ਕਿਸਾਨ ਆਗੂ ਹੋਰ ਸਾਡੇ ਨਾਲ ਨੇ, ਇਹਨਾਂ ਦੀ ਪੂਰੀ ਜਾਣਕਾਰੀ ਲੈਂਦੇ ਆ।
ਹਾਂਜੀ, ਸੇਵੇ ਵਾਲਾ ਜੀ।
ਹਾਂਜੀ, ਕਿੰਨੀ ਕੁ ਫਸਲ ਮਾਰੀ ਗਈ ਤੁਹਾਡੀ?
7 ਕਿੱਲੇ ਮਾਰੇ ਗਏ ਜੀ।
ਜੀ, 7 ਕਿੱਲੇ ਠੇਕੇ ਤੇ ਸੀ, ਆਪਦੀ ਘਰ ਦੀ ਸੀ?
ਆਪਦੀ 3-4 ਕਿੱਲੇ ਘਰ ਦੀ, 3 ਕਿੱਲੇ ਠੇਕੇ ਤੇ।
ਜੀ, ਕੋਈ ਤੁਹਾਡੇ ਕੋਲੇ ਹੁਣ ਪਟਵਾਰੀ ਜਾਂ ਕੋਈ ਹੋਰ ਅਧਿਕਾਰੀ ਪਹੁੰਚਿਆ?
ਪਟਵਾਰੀ ਸਾਹਿਬ ਲਿਖੀ ਜਾਂਦੇ ਆ ਜੀ, ਪਰ ਲਿਖਦੇ ਕੱਚੇ ਰਜਿਸਟਰ ਤੇ ਹੀ ਆ।
ਅੱਛਾ।
ਉਹਨਾਂ ਦਾ ਗਾਂਹ ਪਤਾ ਨਹੀਂ ਉਹ ਜਾਊ ਕਿ ਨਾ ਜਾਊ ਹਲੇ।
ਅਜੇ ਵੀ ਤੁਹਾਨੂੰ ਪੂਰਾ ਵਿਸ਼ਵਾਸ ਨਹੀਂ?
ਵਿਸ਼ਵਾਸ ਨਹੀਂ ਗਾ ਜੀ ਪੂਰਾ।
ਨਹੀਂ, ਉੱਥੇ ਨੰਬਰਦਾਰ ਜਾਂ ਕੋਈ ਹੋਰ ਨੰਬਰਦਾਰ ਸਰਪੰਚ ਬੈਠੇ ਆ?
ਹਾਂਜੀ, ਉਹ ਹੈਗੇ ਆ ਜੀ ਨਾਲ।
ਜੀ, ਬਾਈ ਕਹਿੰਦਾ ਹੋ ਰਿਹਾ। ਇੱਧਰ ਸ਼ਿੰਦਾ ਜੀ ਸਾਡੇ ਨਾਲ ਨੇ, ਇਹਨਾਂ ਦੀ ਪੂਰੀ ਜਾਣਕਾਰੀ ਲੈਂਦੇ ਆ।
ਗੜੇਮਾਰੀ ਨੁਕਸਾਨ ਬਾਹਲਾ ਹੋ ਗਿਆ ਜੀ।
ਉਹ ਤਾਂ ਦਿਸੀ ਜਾਂਦਾ ਸਾਰਿਆਂ ਨੂੰ ਬਈ।
ਬਹੁਤ ਜ਼ਿਆਦਾ ਨੁਕਸਾਨ ਆ ਜੀ, ਤੇ ਹਜੇ ਸਰਕਾਰ ਦਾ ਵੀ ਬਸ ਇੱਕ ਆਪਦਾ ਪੱਲਾ ਜਿਹਾ ਝਾੜ ਰਹੇ ਹੈ, ਕੋਈ ਲੱਗ ਨਹੀਂ ਰਿਹਾ, ਕਿਉਂਕਿ ਹਲਕਾ ਬਾਹਲਾ ਇੱਕ ਪਟਵਾਰੀਆਂ ਕੋਲੇ, ਉਹਨਾਂ ਨੇ ਥੋੜਾ ਥੋੜਾ ਰਕਬਾ ਲਿਖਿਆ ਤੇ ਇਸ ਕਰਕੇ ਕੋਈ ਪੱਲੇ ਪੈਂਦਾ ਦੀਂਦਾ ਨਹੀਂ, ਲੱਗਦਾ ਨਹੀਂ ਕੁਛ।
ਨਹੀਂ, ਤੁਹਾਡੀ ਜਥੇਬੰਦੀ ਜਿਵੇਂ ਉਹ ਬਾਈ ਭਿੰਡਰ ਨੇ ਵੀ ਦੱਸ ਕਿਹੜਾ ਜਿਹੜੇ 5-5 ਕਿੱਲੇ ਏਕੜ ਵਾਲਿਆਂ ਨੂੰ ਦੇਣਾ, ਜੇ ਕਿਸੇ 10 ਹੋ ਗਏ ਉਹਨੂੰ ਨਹੀਂ ਮਿਲਣਾ, 5 ਹੀ ਕਿੱਲੇ ਦਾ ਮੁਆਵਜ਼ਾ ਮਿਲਣਾ ਸਰਕਾਰ ਵੱਲੋਂ, ਇਹ ਆ ਬਾਈ ਜੀ ਨੇ ਇਹੀ ਗੱਲ। ਤੇ ਤੁਹਾਡੀ ਜਿਹੜੀ ਜਥੇਬੰਦੀ ਕੀ ਐਕਸ਼ਨ ਲਊਗੀ ਉਦੋਂ ਬਾਅਦ ਜੇ ਨਹੀਂ ਮਿਲਦਾ ਤਾਂ ਪੂਰਾ ਮੁਆਵਜ਼ਾ ਨਹੀਂ ਮਿਲਦਾ?
ਐਕਸ਼ਨ ਲਵਾਂਗੇ, ਜਿਵੇਂ ਵੀ ਕੋਈ ਪ੍ਰੋਗਰਾਮ ਹੋਊਗਾ। ਪਹਿਲੀ ਤਾਂ ਗੱਲ ਆ, ਹੁਣ ਇੱਥੇ ਹੀ ਪ੍ਰੋਗਰਾਮ ਚੱਲੀ ਜਾਂਦਾ ਹੈ, ਜਿਹੋ ਜਿਹਾ ਕੋਈ ਵੱਡਾ ਪ੍ਰੋਗਰਾਮ ਆਊਗਾ ਉਹਦੇ ਵਿੱਚ ਆਪਦੀ ਸ਼ਮੂਲੀਅਤ, ਕਿਉਂਕਿ ਧਰਨੇ ਰੈਲੀਆਂ ਬਿਨਾਂ ਤਾਂ ਪੈਸੇ ਮਿਲਣੇ ਹੀ ਨਹੀਂਗੇ, ਇੱਕ ਵੀ ਪਰਸੈਂਟ ਚਾਂਸ ਹੀ ਨਹੀਂਗਾ, ਤੇ ਇਸ ਕਰਕੇ ਕਿਸਾਨਾਂ ਦੇ ਨਾਲ ਖੜੇ ਆ ਤੇ ਖੜੇ ਰਵਾਂਗੇ।
ਹਾਂ ਬਾਪੂ ਜੀ।
ਜੀ, 4-5 ਕਿੱਲੇ ਸੀ, ਸਾਰੀ ਕਣਕ ਮਰ ਚੁੱਕੀ ਹੈ ਜੀ।
ਕਿਹੜਾ ਪਿੰਡ ਆਪਣਾ?
ਆਹ ਹੀ ਜੈਤੋ ਜੀ।
4 ਕਿੱਲੇ ਸੀ, ਚਾਰੇ ਠੇਕੇ ਤੇ ਸੀ ਜਾਂ ਘਰ ਦੀ ਸੀ?
ਆਪਦੇ ਸੀਗੇ ਜੀ।
ਚਾਰ ਹੀ ਮਰ ਗਈ। ਕੋਈ ਅਧਿਕਾਰੀ ਪਹੁੰਚਿਆ ਤੁਹਾਡੇ ਕੋਲੇ?
ਹਾਂ ਜੀ, ਪਹੁੰਚੇ ਸੀਗੇ, ਉਹ ਫੋਟੋ ਫਾਟੋ ਜੀ ਕਰਕੇ ਮੁੜ ਆਏ ਆ। ਬਸ ਆਹ ਜੀ ਕੁਛ ਕਰਕੇ ਮੁੜ ਆਏ ਆ, ਗਾਂਹ ਹੁਣ ਤਾਂ ਉਹ ਸਰਕਾਰ ਦੱਸੂਗੀ।
ਅਫਸਰਾਂ ਵੱਲੋਂ ਵੀ ਖਾਨਾ ਪੂਰਤੀ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਕਿ ਪੂਰਾ ਪੱਕਾ ਵਿਸ਼ਵਾਸ ਨਹੀਂ ਦਵਾ ਰਿਹਾ ਜਾ ਰਿਹਾ ਕਿਸਾਨਾਂ ਨੂੰ। ਤੇ ਇਹ ਸੀ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕਿਸਾਨ ਆਗੂ, ਜਿਨ੍ਹਾਂ ਤੋਂ ਆਪਾਂ ਪੂਰੀ ਜਾਣਕਾਰੀ ਲਈ ਹੈ। ਤੇ ਤੁਸੀਂ ਵੇਖ ਰਹੇ SACH DI PADTAL, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਨਵੀਂ ਅਪਡੇਟ ਦੇ ਨਾਲ ਜੁੜੇ ਰਹੋ। ਧੰਨਵਾਦ।